ਤਾਂ ਕੱਲ੍ਹ ਆਪਾਂ ਸਾਰੇ ਜਾਣਦੇ ਹਾਂ, ਇੱਕ ਬਾਲਟੀ ਹੈ ਜਿਹੜੀ ਸੀਵਰੇਜ ਦੇ ਪਾਈਪ ਚੋਂ ਨਿਕਲੀ ਹੈ। ਕਿਸੇ ਬੰਦੇ ਨੇ ਸ਼ਰਾਰਤ ਕਰੀ ਹੈ ਵੀ ਭਾਈ ਚਲੋ ਕੰਮ ਕਿਵੇਂ ਹੋਈ ਜਾਂਦੇ ਨੇ ਪਿੰਡ ਦੇ ਵਿੱਚ, ਅੜਿੱਕਾ ਲਾਈਏ, ਪੰਚਾਇਤ ਦਾ ਤਾਂ ਨਾਂ ਬਣੀ ਜਾਂਦਾ, ਇਹਨਾਂ ਦੀ ਹੇਠੀ ਕਰਾਈਏ, ਖੁੰਡ ਚਰਚਾ ਕਰਵਾਈਏ ਵੀ ਇਹ ਸੀਵਰੇਜ ਵੀ ਕਦੇ ਚੱਲੀ ਹੈ, ਇੱਥੇ ਪੈਸੇ ਥੱਪ ਤੇ ਇਹ ਨਾਚ ਚੱਲੇ, ਇਹ ਤਾਂ ਕੋਈ ਲੈਵਲ ਨਹੀਂ ਹੈਗਾ। ਆਹ ਗੱਲਾਂ ਬਾਅਦ ਦੇ ਵਿੱਚ ਬਣਾਉਣੀਆਂ ਸੀ। ਪਰ ਜਿਹੜਾ ਬੰਦਾ ਸੋਚਦਾ ਸਹੀ ਹੁੰਦਾ, ਇਮਾਨਦਾਰ ਹੁੰਦਾ ਹੈ, ਚੰਗੀ ਸੋਚ ਰੱਖਦਾ ਹੈ, ਉਹਦੇ ਅੱਗੇ ਇਹੋ ਜਿਹੇ ਡਿੱਕੇ ਜਿਹੜੇ ਉਹ ਕੰਮ ਨਹੀਂ ਕਰਦੇ ਹੁੰਦੇ। ਤਾਂ ਇਹਦੇ ਵਿੱਚ ਕੀਤਾ ਕੀ ਹੈ, ਜਿਹੜੀਆਂ ਲਾਹਨਤਾਂ ਹੀ ਨੇ ਰਚਨਾ ਦੇ ਵਿੱਚ, ਪਹਿਲਾਂ ਆਪਾਂ ਇਹ ਸ਼ੇਅਰ ਕਰਦੇ ਹਾਂ। ਕਹਿੰਦਾ ਤਿੰਨ ਵਾਰ ਪੈ ਗਏ ਮੀਂਹ, ਚੌਥੀ ਵਾਰ ਕਾਲੀ ਘਟਾ ਚੜ੍ਹੀ। ਤਿੰਨ ਵਾਰ ਪੈ ਗਏ ਮੀਂਹ, ਚੌਥੀ ਵਾਰ ਕਾਲੀ ਘਟਾ ਚੜ੍ਹੀ, ਕਿਸੇ ਖੱਚ ਬੰਦੇ ਦੇ ਦਿਮਾਗ ਨੇ ਦੇਖੋ ਸ਼ਰਾਰਤ ਫੜੀ। ਸਿਖਰ ਦੁਪਹਿਰੇ ਜਾਂ ਟਿਕੀ ਰਾਤ ਨੂੰ ਸਕੀਮ ਇੱਕ ਲਾ ਦਿੱਤੀ, ਜਿੰਨੇ ਇੰਚੀ ਪਾਈਪ ਓਨੇ ਇੰਚੀ ਬਾਲਟੀ ਭਰ ਕੇ ਰੋੜੇ ਵਿੱਚ ਫਸਾ ਦਿੱਤੀ। ਜਿੰਨੇ ਇੰਚੀ ਪਾਈਪ ਓਨੇ ਇੰਚੀ ਬਾਲਟੀ ਭਰ ਕੇ ਰੋੜੇ ਵਿੱਚ ਫਸਾ ਦਿੱਤੀ। ਹੋਰ ਤਾਂ ਕੋਈ ਵੱਸ ਨਾ ਚੱਲੇ, ਖੱਚ ਬੰਦਾ ਹਰਕਤਾਂ ਦੇਖ ਕਰਦਾ, ਕੰਮ ਵੀ ਹੋਣੇ ਪੰਚਾਇਤ ਦਾ ਨਾਂ ਵੀ ਬੋਲੂ, ਬੁੱਗੇ ਐਵੇਂ ਤਾਂ ਨਹੀਂ ਕੰਮ ਖੜਦਾ। ਪਤਾ ਤੇਰਾ ਲੱਗ ਜਾਣਾ, ਗੱਲ ਲੁਕੀ ਨਾ ਰਹਿੰਦੀ, ਦੰਦ ਕਥਾ ਲੋਕਾਂ ਦੀ ਖਾਲੀ ਨਹੀਂ ਜਾਂਦੀ, ਛੇਤੀ ਜੜ੍ਹਾਂ ਵਿੱਚ ਬਹਿੰਦੀ। ਕਰੀ ਚੱਲੋ ਕੰਮ, ਜਿੰਨੇ ਜੋਗੇ ਹੋਏ ਸਹਾਰਾ ਆਪਾਂ ਵੀ ਲਾਵਾਂਗੇ, ਕੀਤੇ ਕੰਮਾਂ ਦੀ ਬਣਾਉਣੀ ਵੀਡੀਓ, ਖੱਚਾਂ ਨੂੰ ਹੋਰ ਮਚਾਵਾਂਗੇ। ਤਾਂ ਐਂ ਤਾਂ ਡਿੱਕਾ ਲੱਗਦਾ ਨਹੀਂ ਹੈਗਾ, ਕੰਮ ਤਾਂ ਪਿੰਡ ਦੇ ਵਿੱਚ ਹੋਰ ਵੀ ਹੋਣ ਵਾਲੇ ਨੇ। ਚਲੋ ਆਪਾਂ ਪਹਿਲਾਂ ਕਾਹਨੂੰ ਦੱਸਣਾ, ਹੋਏ ਤੇ ਪਟਾਕਾ ਪਾ ਦਾਂਗੇ। ਜਿੰਨੇ ਕੰਮ ਹੋਈ ਜਾਂਦੇ ਆ ਥੋੜ੍ਹਾ ਜਿਹਾ ਹੋਰ ਸ਼ੁਰੂ ਹੋ ਜਾਂਦੇ। ਇੱਕ ਕੰਮ ਹੋਰ ਕਰਵਾਉਣਾ ਹੈ, ਉਹ ਇੱਕ ਇਤਿਹਾਸਕੀ ਕੰਮ ਹੈ, ਪੂਰੀ ਦੁਨੀਆ ਦੇ ਵਿੱਚ ਸ਼ਲਾਘਾ ਹੋਊ ਤੇ ਉਹ ਵੀਡੀਓ ਵੀ ਵਾਇਰਲ ਹੋਊ। ਲੱਖ ਬੰਦੇ ਤੱਕ ਪਹੁੰਚਾਉਣ ਦੀ ਤਾਂ ਮੈਂ ਗਰੰਟੀ ਲੈ ਲੈਣਾ, ਜਾਊ ਦਸ ਲੱਖ 'ਚ ਵੀ ਉਹ। ਦਸ ਲੱਖ ਦਾ ਇੱਕ ਮਿਲੀਅਨ ਹੁੰਦਾ, ਤਾਂ ਇਹਦੇ ਵਿੱਚ ਪਿੰਡ ਦਾ ਨਾਂ ਵੀ ਬਣੂਗਾ ਤੇ ਪੰਚਾਇਤ ਦਾ ਨਾਂ ਵੀ ਬਣੂਗਾ। ਹੁਣ ਇਹਦੇ ਵਿੱਚ ਭਾਈ ਕੀ ਰੋੜਾ ਰੋੜਾ ਲਾ ਲਓਗੇ, ਕੀ ਡਿੱਕਾ ਲਾ ਲਓਗੇ? ਜੇ ਪਾਣੀ ਰੋਕਣ ਦਾ ਇੰਨਾ ਸ਼ੌਂਕ ਹੈ, ਉਹ ਡੈਮ ਤੇ ਰੋਕ ਲਓ, ਲੋਕਾਂ ਨੂੰ ਅੰਦਰ ਵਾੜ ਕੇ ਛੱਡਤਾ ਪਾਣੀ ਉੱਧਰ। ਹੁਣ ਫੌਕੀਆਂ ਜਿਹੀਆਂ ਗੱਲਾਂ ਕਰੀ ਜਾਂਦੇ ਨੇ, ਕਹਿੰਦੇ ਧਰਨਾ ਨਹੀਂ ਲਾਇਆ। ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਘਰੇ ਰਹੋ, ਲਾਈਟਾਂ ਬੰਦ ਕਰ ਲਓ, ਦੂਜੇ ਪਾਸੇ ਵਾਲਾ ਕਹੀ ਜਾਂਦਾ ਧਰਨਾ ਨਹੀਂ ਲਾਇਆ, ਮੈਂ ਤਾਂ ਆ ਬੈਠਾ। ਇੱਕ ਪਾਸੇ ਤਣਾਅ ਦਿਖਾਈ ਜਾਂਦੇ ਨੇ, ਇੱਕ ਪਾਸੇ ਪਾਣੀ ਛੱਡੀ ਜਾਂਦੇ ਨੇ, ਇੱਕ ਪਾਸੇ ਧਰਨੇ ਦੀਆਂ ਗੱਲਾਂ ਕਰੀ ਜਾਂਦੇ ਨੇ, ਇੱਕ ਪਾਸੇ ਕਹਿੰਦੇ ਧਰਨੇ ਨਾਲ ਹੱਲ ਨਹੀਂ ਹੁੰਦਾ, ਠਾ ਦਿੰਦੇ ਆ ਧਰਨੇ, ਉਖੇੜ ਦਿੰਦੇ ਆ, ਦੂਜੇ ਪਾਸੇ ਆਪ ਧਰਨੇ ਤੇ ਬਹਿ ਗਏ। ਜਿੱਥੇ ਪਟੀਸ਼ਨ ਪਾਉਣੀ ਸੀ ਉੱਥੇ ਗਈ ਨਹੀਂ। ਧਰਨੇ ਲਾ ਕੇ ਡਰਾਮਾ, ਲੋਕਾਂ ਨੂੰ ਮੂਰਖ ਬਣਾਈ ਜਾਂਦੇ ਆ। ਲੋਕ ਸਮਝਦਾਰ ਨੇ। ਜੇ ਪਾਣੀ ਰੋਕਣਾ ਭਾਈ ਉੱਥੇ ਰੋਕ ਲਾ, ਬਾਲਟੀ ਭਾਵੇਂ ਸੌ ਲੈ ਜਾ, ਸਿੱਟ ਦੇ ਉੱਥੇ, ਰੋਕ ਦੇ ਪਾਣੀ। ਆਹ ਸੀਵਰੇਜ ਵਾਲਾ ਕੋਲ ਰੋਕਦਾ, ਜਿਹੜਾ ਰਸਤਾ ਬਣਾਇਆ, ਆਹ ਫੋਟੋ 'ਚ ਦੇਖ ਲਓ, ਆਹ ਹਾਲ ਸੀਗਾ ਇਹ ਰਸਤੇ ਦਾ। ਇਹ ਪੰਚਾਇਤ ਨੇ ਕਿਹੜਾ ਕੁਝ ਮਾੜਾ ਕਰਤਾ? ਇੱਕ ਹੋਰ ਪਿੰਡ 'ਚੋਂ ਆਵਾਜ਼ ਆਉਂਦੀ ਹੈ, ਕਹਿੰਦੇ ਇਹ ਤਾਂ ਯਾਰ ਆਪਦੇ ਵਿਹੜੇ 'ਚ ਹੀ ਲੱਗ ਰਿਹਾ, ਜਾਂ ਕਹਿੰਦੇ ਟੋਬੇ ਨੂੰ ਚਿੰਬੜ ਰਿਹਾ।
ਟੋਬੇ ਦਿਖੀ ਜਾਂਦੇ ਨੇ, ਸਕੂਲ ਨਹੀਂ ਦੀਂਹਦਾ, ਕਿਉਂਕਿ ਜਿਹੜੇ ਤਕੜੇ ਘਰ ਨੇ ਉਹਨਾਂ ਜਵਾਕ ਤਾਂ ਏਸੀ ਵਾਲੀਆਂ ਵੈਨਾਂ 'ਚ ਜਾਂਦੇ ਆ। ਚਲੋ ਜਾਣਾ ਚਾਹੀਦਾ ਹੈ, ਆਰਥਿਕ ਪੱਖ ਵਧੀਆ ਹੈ, ਇਹ ਤੇ ਕੋਈ ਤਾਨਾ ਨਹੀਂ ਹੈਗਾ, ਗੱਲ ਸੋਚ ਦੀ ਹੈ। ਸਰਕਾਰੀ ਸਕੂਲ 'ਚ ਕਿਹਦੇ ਜਵਾਕ ਪੜ੍ਹਦੇ ਆ? ਮੱਧ ਵਰਗੀ ਲੋਕਾਂ ਦੇ, ਮਜ਼ਦੂਰਾਂ ਦੇ, ਦਿਹਾੜੀਦਾਰਾਂ ਦੇ, ਮੱਧ ਵਰਗੀ ਕਿਸਾਨਾਂ ਦੇ, ਜ਼ਿਮੀਂਦਾਰਾਂ ਦੇ। ਚਾਰੇ ਪਾਸੇ ਪਾਣੀ ਖੜਦਾ ਹੈ, ਆਹ ਫੋਟੋ 'ਚ ਦੇਖ ਹੀ ਲਿਆ। ਹੁਣ ਧੀਆਂ ਭੈਣਾਂ ਉੱਥੋਂ ਸਲਵਾਰਾਂ ਚੱਕ ਕੇ ਲੰਘਦੀਆਂ ਨੇ। ਕੀ ਇਹ ਚੰਗਾ ਗਾ? ਕੀ ਇਹ ਵਿਹੜੇ ਦਾ ਕੰਮ ਆ ਗਿਆ? ਸਕੂਲ ਦਾ ਕੰਮ ਹੈ, ਫਿਰਨੀ ਹੈ। ਤੇ ਉੱਥੇ ਹੁਣ ਉਹ ਬੰਦੇ ਨੇ ਜਿਹੜਾ ਉਹ ਗੰਦ ਚੱਕਤਾ, ਇਹ ਤੇ ਵੀ ਕਿੰਤੂ ਪਰੰਤੂ ਜੱਚ ਵੀ ਕਰੀ ਜਾਂਦੇ ਨੇ ਸਾਡੇ ਘਰ। ਇਹ ਆਪਣਾ ਪਿੰਡ ਹੈ ਜਿੱਥੇ ਲਗਾਤਾਰ ਕੰਮ ਚੱਲੀ ਜਾਂਦਾ। ਹੋਰ ਪਿੰਡਾਂ ਦੇ ਵਿੱਚ ਛੇਤੀ ਛੇਤੀ ਗ੍ਰਾਂਟ ਨਹੀਂ ਮਿਲਦੀ, ਫੰਡ ਨਹੀਂ ਮਿਲ ਰਿਹਾ, ਕੰਮ ਅੜੇ ਪਏ ਨੇ। ਇਹ ਆਪਣੇ ਪਿੰਡ 'ਚ ਚਾਲ ਬਣੀ ਹੋਈ ਹੈ। ਪੰਚਾਇਤਾਂ ਤਾਂ ਇਹ ਤੋਂ ਪਹਿਲਾਂ ਵੀ ਹੋਈਆਂ ਨੇ, ਇੰਨੀ ਚਾਲ ਦਿਖਾਓ ਕਿਸੇ ਕੰਮ ਦੀ ਬਣੀ ਹੋਵੇ। ਹਾਂ, ਹੋਰ ਕੰਮ ਦੀ ਚਾਲ ਬਣੀ ਸੀਗੀ, ਜਿਵੇਂ ਫਿਰਨੀ ਤੇ ਲੋਕ ਟਾਇਲ ਲੱਗੀ ਪਈ ਹੈਗੀ, ਬਾਹਲੇ ਕੰਮ ਹੋਏ ਹੋਏ ਨੇਗੇ। ਉਹਨਾਂ ਨੂੰ ਤਾਂ ਆਪਾਂ ਕਹਿ ਨਹੀਂ ਸਕਦੇ, ਜਿਹੜਾ ਬੰਦਾ ਕੰਮ ਕਰਦਾ ਉਹਦੀ ਨਰਮਾਈ ਦਾ ਫਾਇਦਾ ਉਠਾਈ ਜਾਂਦੇ ਆ, ਭੰਡਣ ਦੀ ਕੋਸ਼ਿਸ਼ ਕਰੀ ਜਾਂਦੇ ਆ, ਉਹਨੂੰ ਹੌਸਲਾ ਤਾਂ ਕੀ ਦੇਣਾ ਸੀਗਾ। ਨਾ ਇੱਕ ਆਹ ਹੋਰ ਵੀਡੀਓ ਮੈਂ ਪਾ ਦੂੰਗਾ ਜਿਹੜੇ ਇਹਨਾਂ ਨੇ ਕੰਮ ਕਰੇ ਆ, ਆਪਾਂ ਦਿਖਾ ਦਾਂਗੇ। ਇਹਦੇ ਨਾਲ ਕਿਹੜਾ ਪੰਚਾਇਤ ਭੰਡੀ ਜਾਊ? ਨਾਲੇ ਜਿਹੜੇ ਹਰਕਤਾਂ ਕਰਦੇ ਨੇ ਰਹਿੰਦੇ, ਤੁਸੀਂ ਤੁਸੀਂ ਵੀ ਇਸ ਪਿੰਡ 'ਚ ਹੀ ਹੋ, ਤੁਹਾਡਾ ਪੈਸਾ ਹੀ ਹੈ, ਟੈਕਸ ਤੁਸੀਂ ਵੀ ਦਿੰਦੇ ਹੋ, ਉਹ ਟੈਕਸ ਸਰਕਾਰ ਕੋਲੇ ਵਗ ਜਾਂਦਾ, ਸਰਕਾਰ ਗ੍ਰਾਂਟ ਦੇ ਜਾਂਦੀ ਹੈ, ਆਪਣੇ ਪਿੰਡਾਂ 'ਚ ਲੱਗ ਜਾਂਦਾ। ਜੇ ਪਿੰਡ 'ਚ ਚੰਗਾ ਕੰਮ ਹੋਊ, ਪਿੰਡ ਦਾ ਨਾਂ ਬਣੂ, ਪੰਚਾਇਤ ਦਾ ਨਾਂ ਬਣੂ। ਕੱਲ੍ਹ ਨੂੰ ਤੁਸੀਂ ਵੀ ਕਿਸੇ ਪਾਸੇ ਕੰਮਕਾਰ ਜਾਓਗੇ, ਉੱਥੇ ਗੱਲਾਂ ਆਉਂਦੀਆਂ ਨੇ ਕਿਹੜੇ ਪਿੰਡ ਤੋਂ ਬਾਈ, ਅੱਛਾ ਅੱਛਾ ਉਹ ਵੀਡੀਓ ਪਾਈ ਸੀ ਇੱਥੇ, ਹਾਂ ਵਧੀਆ ਕੰਮ ਕਰ ਰਹੇ ਯਾਰ, ਪੰਚਾਇਤ ਵਧੀਆ। ਤਾਂ ਉੱਥੇ ਮਾਣ ਮਹਿਸੂਸ ਹੁੰਦਾ। ਕਿੱਥੇ ਉਹ ਐਂ ਕਹਿਣ ਵੀ ਤੁਹਾਡਾ ਪਿੰਡ ਤਾਂ ਫੁੱਦੂ ਆ ਯਾਰ, ਸੀਵਰੇਜ 'ਚ ਹੀ ਬਾਲਟੀਆਂ ਉਡਾਈ ਜਾਂਦਾ। ਫਿਰ ਉੱਥੇ ਆਪਾਂ ਨੂੰ ਚੁੱਪ ਕਰਨਾ ਪੈਂਦਾ, ਗੱਲਾਂ ਦਾ ਫਰਕ ਨਹੀਂ। ਸੋ ਪੰਚਾਇਤ ਦਾ ਸਾਥ ਦਿਓ, ਜਿੱਥੇ ਪੰਚਾਇਤ ਕੰਮ ਸ਼ੁਰੂ ਕਰਦੀ ਹੈ, ਜਿੰਨੇ ਕੁ ਜੋਗੇ ਹੈਗੇ ਹੋ ਸਹਾਰਾ ਲਾ ਦਿਓ, ਇੰਨੀ ਬਹੁਤ ਹੈ। ਤਾਂ ਮੇਰੇ ਵਿਚਾਰ ਸੀ। ਬਾਕੀ ਅੜਿੱਕਾ ਲਾਉਣ ਵਾਲਿਆਂ ਨੂੰ ਫੜਿਆ ਤਾਂ ਬੰਦਾ ਜਾਂਦਾ ਹੀ ਹੁੰਦਾ, ਗੱਲ ਲੁਕੀ ਨਹੀਂ ਰਹਿੰਦੀ ਹੁੰਦੀ। ਇਹ ਤਾਂ ਸਾਹਮਣੇ ਆਈ ਜਾਊ, ਪਤਾ ਲੱਗ ਹੀ ਗਿਆ ਹੋਊ ਵੀ ਕਿਹੜੇ ਬੰਦੇ ਆ। ਜਿਹੜੀ ਲੋਕਾਂ ਦੀ ਦੰਦ ਕਥਾ ਉਹ ਖਾਲੀ ਨਹੀਂ ਜਾਂਦੀ ਹੁੰਦੀ। ਆਪਣਾ ਪਿੰਡ ਤਾਂ ਪਹਿਲਾਂ ਹੀ ਚਰਚਾ 'ਚ ਹੋ ਗਿਆ ਸੀਗਾ ਉਹ ਸੱਥ ਵਾਲੇ ਬੋਹੜ ਕਰਕੇ। ਆ ਬਾਈ ਜੂਨ ਫੇਰ ਆਉਣ ਵਾਲੀ ਹੈ, ਬਾਈ ਜੂਨ ਨਹੀਂ ਵੱਢਿਆ ਗਿਆ ਸੀ, ਆ ਫੇਰ ਵੀਡੀਓ ਵਾਇਰਲ ਹੋ ਜਾਣਗੀਆਂ। ਦਾਗ ਤਾਂ ਆਪਣੇ ਪਿੰਡ ਤੇ ਪਹਿਲਾਂ ਹੀ ਲੱਗ ਗਿਆ ਵੀ ਯਾਰ ਤੁਹਾਡੇ ਇਹੋ ਜਿਹੇ ਲੋਕ ਨੇ, ਇੱਕ ਆਹ ਹੁਣ ਪਤੰਦਰੋਂ ਬਾਲਟੀਆਂ ਫਸਾਈ ਜਾਂਦੇ ਉਹ 'ਚ। ਇਹ ਗਿਰੀਆਂ ਹਰਕਤਾਂ ਦਾ ਕੀ ਫਾਇਦਾ? ਪੰਚਾਇਤ ਕੰਮ ਕਰਦੀ ਆ, ਕਰ ਲੈਣ ਦਿਓ। ਪਹਿਲਾਂ ਤਾਂ ਨਹੀਂ ਹੋਏ, ਮੈਨੂੰ ਤਾਂ ਲੱਗਦਾ ਨਹੀਂ ਵੀ ਇੰਨੇ ਕੰਮ ਹੋਏ ਹੋਣਗੇ, ਐਡੀ ਛੇਤੀ ਬੰਦੇ ਨੇ ਕੰਮ ਨੂੰ ਹੱਥ ਪਾ ਲਿਆ ਹੋਊਗਾ। ਧਿਆਨ ਨਾਲ ਦੇਖ ਲਓ, ਚਾਰੇ ਪਾਸੇ ਕੰਮ ਚੱਲੀ ਜਾਂਦਾ। ਪੁਲੀਆਂ ਪਾਲੀਆਂ ਵਾਲਾ ਕਿੱਡਾ ਕੰਮ ਸੀਗਾ, ਆ ਵੀਹ ਪੱਚੀ ਦਿਨਾਂ 'ਚ ਪੁਲੀਆਂ ਬੰਨੀਆਂ ਗਈਆਂ, ਪਰ ਇਹ ਪਹਿਲਾਂ ਵਾਲਿਆਂ ਨੇ ਬੰਨੀਆਂ ਨਹੀਂ, ਕਿਉਂਕਿ ਬਸ ਵੋਟਾਂ ਹੀ ਐਂ ਜਿਹੇ ਕਰਕੇ ਲੈਣੀਆਂ ਸੀ ਵੀ ਲੋਕ ਘਰੇ ਜੇ ਆਉਣ ਯਾਰ, ਬੈਠਣ ਜੇ, ਕਹਿਣ ਜੇ ਯਾਰ ਹੋਰ ਆਹ ਬਣਾ ਦੇ ਯਾਰ, ਤਰਸਾ ਕੇ ਜੇ ਬਣਾਤੀ, ਫਿਰ ਲੋਕ ਗੱਲ ਕਰੀ ਜਾਣ ਸਾਡੇ ਵਧੀਆ ਯਾਰ ਆਹ ਬਣਾਤੀ। ਇਹ ਬੰਦਾ ਆਪ ਹੀ ਕਰੀ ਜਾਂਦਾ, ਆਪਾਂ ਇਸੇ ਦੀ ਪੈਰ ਖਿੱਚੀ ਜਾਂਦੇ ਆ। ਇਹ ਇਹ ਫੁੱਦੂ ਗੱਲਾਂ ਹੁੰਦੀਆਂ ਨੇ। ਸੋ ਫੜਿਆ ਬੰਦਾ ਜਾਊਗਾ, ਕੱਲ੍ਹ ਨੂੰ ਸੱਥ 'ਚ ਇਕੱਠ ਹੋ ਜਾਊਗਾ, ਬਥੇਰੇ ਜਾਗਦੀ ਜ਼ਮੀਰ ਵਾਲੇ ਹੁੰਦੇ ਆ, ਸਿੱਧਾ ਨਾਂ ਲੈ ਜਾਣਗੇ, ਫਿਰ ਉਹਦਾ ਕੀ ਫਾਇਦਾ, ਕਿਰਕਰੀ ਜਿਹੀ ਹੋ ਜਾਊਗੀ। ਪਿੰਡ ਦੀ ਬੇਇੱਜ਼ਤੀ ਹੈ, ਪਿੰਡ ਦੀ ਪੰਚਾਇਤ ਦਾ ਸਾਥ ਦਿਓ, ਆਹ ਹਰਕਤਾਂ ਕਿਉਂ ਕਰਦੇ ਹੋ?